ਆਪਣਾ ਖੋਜ ਪੱਤਰ ਹੈ ਜਿਹੜਾ, ਉਹ ਸਾਡੇ ਸਨਮੁਖ ਪੇਸ਼ ਕਰਨਗੇ। ਡਾਕਟਰ ਰਜਿੰਦਰ ਕੁਮਾਰ ਸੈਨ ਜੀ ਦੇ ਨਾਲ ਤੁਹਾਡਾ ਮੈਂ ਸੰਖੇਪ ਦੇ ਵਿੱਚ ਤੁਆਰਫ ਕਰਵਾ ਦਿਆਂ, ਕਿਉਂਕਿ ਸਮਾਂ ਜਿਹੜਾ ਉਹ ਸਾਡੇ ਕੋਲੇ ਥੋੜ੍ਹਾ ਹੈ। ਡਾਕਟਰ ਰਜਿੰਦਰ ਕੁਮਾਰ ਸੈਨ ਜੀ ਪੰਜਾਬ ਕੇਂਦਰੀ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਐਸੋਸੀਏਟ ਪ੍ਰੋਫੈਸਰ ਦੇ ਅਹੁਦੇ ਤੇ ਹਿੰਦੀ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਪ ਜੀ ਨੇ ਆਪਣੀ ਵਿੱਦਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਸਲ ਕੀਤੀ। ਕੇਂਦਰੀ ਯੂਨੀਵਰਸਿਟੀ ਵਿੱਚ ਬੋਰਡ ਆਫ ਸਟੱਡੀਜ਼ ਦੇ ਚੇਅਰ
ਲੈਂਗੁਏਜ ਦੇ ਨਾਲ ਨਾਲ ਇੱਕ ਤੋਂ ਵੱਧ ਲੈਂਗੁਏਜ ਨੂੰ ਸਿੱਖਦੇ ਹੋ ਤੇ ਤੁਸੀਂ ਲਰਨ ਕਰਦੇ ਹੋ। ਤੇ ਮੈਨੂੰ ਮੌਕਾ ਮਿਲਿਆ ਉਰਦੂ ਜ਼ਬਾਨ ਸਿੱਖਣ ਦਾ, ਜਰਮਨ ਜ਼ਬਾਨ ਸਿੱਖਣ ਦਾ। ਤੇ ਜੇ ਪੰਜਾਬੀ ਦੇ ਸਕਾਲਰ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ ਕਹਿੰਦੇ ਨੇ ਕਿ ਪੰਜਾਬੀ, ਹਿੰਦੀ ਅਤੇ ਉਰਦੂ ਇਹ ਇੱਕੋ ਹੀ ਜ਼ਬਾਨ ਹੈ ਜਿਹੜੀ ਤਿੰਨ ਲਿਪੀਆਂ 'ਚ ਲਿਖੀ ਜਾਂਦੀ ਹੈ। ਤੇ ਮੈਨੂੰ ਅ, ਇਹ ਨਹੀਂ ਲੱਗਦਾ ਕਿ ਗੁਰਦਿਆਲ ਸਿੰਘ ਸਾਡੇ ਵਾਸਤੇ ਸਿੰਘ ਨੂੰ ਪੜ੍ਹੇ, ਗੁਰਦਿਆਲ ਸਿੰਘ ਨੂੰ ਉਸ ਤਰੀਕੇ ਨਾਲ ਸਮਝੇ। ਹੁਣ ਦੋ ਹਜ਼ਾਰ ਸੋਲਾਂ 'ਚ ਜਦੋਂ ਅਸੀਂ ਐਮ ਏ ਹਿੰਦੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਜਦੋਂ ਸਾਡਾ ਡਿਪਾਰਟਮੈਂਟ ਬਣਿਆ ਤੇ ਜਿਹੜਾ ਸਾਡਾ ਫਸਟ ਲੈਕਚਰ ਸੀ ਡਿਪਾਰਟਮੈਂਟ ਦਾ, ਉਹ ਗੁਰਦਿਆਲ ਸਿੰਘ ਦੇ ਉੱਤੇ ਸੀਗਾ ਕਿ ਗੁਰਦਿਆਲ ਸਿੰਘ ਦਾ ਜਿਹੜਾ ਮੜ੍ਹੀ ਦਾ ਦੀਵਾ ਹੈ, ਉਹ ਬੇਸਿਕਲੀ ਟੈਕਸਟ ਹੈ ਕੀ। ਤੇ ਸਾਡੇ ਕੋਲ ਕਿਉਂਕਿ ਇੱਕ ਸਾਡੀ ਮਜਬੂਰੀ ਹੈ ਕਿ ਸਾਡਾ ਜਿਹੜਾ ਸਟੂਡੈਂਟ ਹੈ ਉਹ ਆਲ ਓਵਰ ਇੰਡੀਆ ਦਾ ਹੁੰਦਾ ਹੈ ਹਿੰਦੀ ਵਿੱਚ, ਕੇਰਲਾ ਦੇ ਬੱਚੇ ਵੀ ਹੈ, ਨਾਰਥ ਈਸਟ ਦੇ ਵੀ ਹੈ ਤੇ ਸੈਂਟਰਲ ਇੰਡੀਆ ਦੇ ਵੀ ਹੈ, ਉਹ ਬੇਸਿਕਲੀ ਪੰਜਾਬੀ ਦਾ ਨਹੀਂ ਸਮਝਦੇ, ਪਰ ਹਾਂ ਪੰਜਾਬੀ ਕ੍ਰਿਟੀਕ ਜਦੋਂ ਹਿੰਦੀ 'ਚ ਕਰਾਇਆ ਜਾਂਦਾ ਉਹਨਾਂ ਨੂੰ ਤਾਂ ਉਹ ਸਮਝਦੇ ਨੇ। ਸੋ ਮੇਰੀ ਇਹ ਰਿਕੁਐਸਟ ਵੀ ਹੈ ਪੰਜਾਬੀ ਦੇ ਜਿਹੜੇ ਸਕਾਲਰ ਨੇ ਕਿ ਤੁਸੀਂ ਜਦੋਂ ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਕਰਨਾ ਹੈ, ਪੰਜਾਬੀ ਟੈਕਸਟ ਨੂੰ ਰਿਪਰੈਜ਼ੈਂਟ ਕਰਨਾ ਹੈ, ਤਾਂ ਲੈਂਗੁਏਜ ਇੱਕ ਸਾਡੇ ਵਾਸਤੇ ਟੂਲ ਹੈ। ਜਿੰਨੇ ਵਧੀਆ ਤੁਹਾਡੇ ਕੰਮ ਨੇ, ਚਾਹੇ ਸਾਹਿਤਕ ਨੇ, ਚਾਹੇ ਕ੍ਰਿਟਿਸਿਜ਼ਮ ਦੇ ਨੇ, ਤੁਸੀਂ ਉਸ ਨੂੰ ਦੇਵਨਾਗਰੀ ਵਿੱਚ ਟਰਾਂਸਲੇਸ਼ਨ ਕਰੋ ਤਾਂ ਕਿ ਜਿਹੜਾ ਸਾਡਾ ਪਾਠਕ ਵਰਗ ਹੈ, ਕਿਉਂਕਿ ਲੈਂਗੁਏਜ ਬੇਸਿਕਲੀ ਇਸ ਤਰ੍ਹਾਂ ਦਾ ਕੋਈ ਬੈਰੀਅਰ ਨਹੀਂ ਹੁੰਦਾ। ਗੁਰਦਿਆਲ ਸਿੰਘ ਜੀ ਨੇ ਸਾਰੇ ਨਾਵਲ ਜਿਹੜੇ ਇਹਨਾਂ ਦੇ ਟਰਾਂਸਲੇਸ਼ਨ ਨੇ, ਸੈਲਫ ਟਰਾਂਸਲੇਸ਼ਨ ਹੈ। ਬਹੁਤ ਹੀ ਅ, ਇਸ ਤਰ੍ਹਾਂ ਦੇ ਵੀ ਨਹੀਂ ਕਿ ਬਹੁਤੇ ਸ਼ਬਦ ਨੇ, ਮੈਂ ਈਵਨ ਨੋਟ ਕਰਕੇ ਲੈ ਕੇ ਆਇਆ ਸੀ ਕਿ ਹਿੰਦੀ ਦੇ ਵਿੱਚ ਚੱਲ ਰਿਹਾ ਹੈ, ਤੀਵੀਂ ਸ਼ਬਦ ਹੈ, ਜਿਵੇਂ ਪੰਜਾਬੀ ਦਾ ਤੀਵੀਂ, ਉਹ ਐਜ਼ it is ਪਾਇਆ ਉਹਨਾਂ ਨੇ। ਹੁਣ ਹਿੰਦੀ ਦੇ ਵਿੱਚ ਨਾ ਸ਼ਬਦਾਵਲੀ ਚਾਰ ਤਰ੍ਹਾਂ ਦੀ ਹੈ, ਤਤਸਮ, ਤਦਭਵ, ਦੇਸ਼ਜ, ਵਿਦੇਸ਼ਜ। ਜਿਹੜੀ ਦੇਸ਼ਜ ਭਾਸ਼ਾ ਹੈ ਉਹ ਸਾਰੀਆਂ ਬੋਲੀਆਂ ਪਲੱਸ ਗੁਜਰਾਤੀ, ਮਰਾਠੀ, ਕੰਨੜ, ਜਿਹੜੇ ਸ਼ਬਦ ਹੌਲੀ ਹੌਲੀ ਫੇਮਸ ਹੋ ਜਾਂਦੇ ਨੇ, ਉਹ ਸਾਰੇ ਹਿੰਦੀ ਆਤਮਸਾਤ ਕਰ ਰਹੀ ਹੈ। ਸੋ ਜਿਵੇਂ ਹੁਣ ਤੁਸੀਂ ਦੇਖੋ, ਮਿੱਤਰੋ ਮਰਜਾਣੀ ਇੱਕ ਨਾਵਲ ਹੈ ਹਿੰਦੀ ਦਾ ਬਹੁਤ ਫੇਮਸ, ਮਰਜਾਣੀ ਸ਼ਬਦ ਯੂਜ਼ ਕੀਤਾ ਕ੍ਰਿਸ਼ਨਾ ਸੋਬਤੀ ਨੇ।
ਉਹਨੂੰ ਕੋਈ ਹੋਰ ਨਾਮ ਨਹੀਂ ਤਾਂ ਮਿੱਤਰੋ ਮਰਜਾਣੀ। ਸੋ ਹਿੰਦੀ ਪਾਠਕ ਜਿਹੜਾ ਉਹ ਮਰਜਾਣੀ ਸ਼ਬਦ ਤੋਂ ਇੰਟਰੋਡਿਊਸ ਹੋ ਜਾਂਦਾ ਹੈ ਤੇ ਜਦੋਂ ਪਾਠਕ ਇੱਕ ਦੂਸਰੇ ਨੂੰ ਮਿਲਦਾ ਹੈ ਤਾਂ ਉਸ ਵਾਸਤੇ ਮਰਜਾਣੀ ਸ਼ਬਦ ਕੋਈ ਨਵਾਂ ਸ਼ਬਦ ਨਹੀਂ ਹੈ। ਸੋ ਅਸੀਂ ਜਿਹੜੇ ਸ਼ਬਦ ਸਾਡੇ ਖਿੱਤੇ ਦੇ ਓਰੀਜਨਲ ਸ਼ਬਦ ਨੇ, ਜਦੋਂ ਅਸੀਂ ਲਿਟਰੇਚਰ ਦੇ ਥਰੂ ਉਸ ਨੂੰ ਟਰੈਵਲ ਕਰਾਵਾਂਗੇ ਤੇ ਹੌਲੀ ਹੌਲੀ ਉਹ ਸਾਡੀ ਜਿਹੜੀ ਹਿੰਦੀ ਲੈਂਗੁਏਜ ਹੈ ਉਸ ਦਾ ਤਦਭਵ ਦਾ ਤਦਭਵ ਦਾ ਰੂਪ ਹੋ ਕੇ, ਦੇਸਜ ਦਾ ਰੂਪ ਹੋ ਕੇ ਹਿੰਦੀ ਸ਼ਬਦ ਭੰਡਾਰ ਵੀ ਸ਼ਾਮਲ ਹੋ ਜਾਏਗਾ ਤੇ ਹੌਲੀ ਹੌਲੀ ਜਿਹੜਾ ਇੱਕ ਸ਼ਬਦ ਭਾਸ਼ਾ ਦੇ ਪ੍ਰਤੀ ਪਰਾਇਆਪਣ ਹੈ ਉਹ ਵੀ ਖਤਮ ਹੁੰਦਾ ਹੈ। ਸੋ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਜਿਵੇਂ ਸਾਡੇ ਕੋਲ ਇਹਨਾਂ ਦੇ ਛੇ ਨਾਵਲ ਜਿਹੜੇ ਟਰਾਂਸਲੇਸ਼ਨ ਨੇ, ਤਰਸੇਮ ਸਰ ਨੂੰ ਰਿਕੁਐਸਟ ਕਰਾਂਗਾ, ਬਾਕੀ ਇਹਨਾਂ ਦੀਆਂ ਜਿਹੜੀ ਕਹਾਣੀਆਂ ਨੇ ਉਹ ਵੀ ਟਰਾਂਸਲੇਸ਼ਨ ਜਿਹੜੀਆਂ ਹੋ ਸਕਦੀਆਂ ਨੇ ਕਰਾਈਆਂ ਜਾਣ, ਤਾਂ ਕਿ ਜਿਹੜਾ ਸਾਡਾ ਹਿੰਦੀ ਦਾ ਪਾਠਕ ਹੈ ਉਹ ਇਸ ਮਹਾਨ ਸਾਹਿਤਕਾਰ ਨੂੰ ਜੋ, ਕਿਉਂਕਿ ਸੈਂਟਰਲ ਯੂਨੀਵਰਸਿਟੀ ਬਠਿੰਡਾ ਹੈ, ਜਦੋਂ ਕੋਈ ਬਾਹਰ ਦਾ ਵਿਦਿਆਰਥੀ ਬਠਿੰਡੇ ਆਉਂਦਾ ਹੈ ਉਹਦੇ ਵਾਸਤੇ ਸਭ ਤੋਂ ਵੱਡੀ ਜਿਹੜੀ ਸ਼ਖਸੀਅਤ ਹੈ ਸਾਹਿਤ ਦੀ ਉਹ ਗੁਰਦਿਆਲ ਸਿੰਘ ਹੈ, ਤੇ ਉਹ ਉਸ ਨੂੰ ਜਾਣੇ ਤੇ ਉਹ ਕਿਉਂਕਿ ਉਹਦੀ ਗੁਰਮੁਖੀ ਲਿਪੀ ਨਹੀਂ ਪੜ੍ਹ ਸਕਦਾ, ਜ਼ਿਆਦਾਤਰ ਬਾਹਰ ਦਾ ਵਿਦਿਆਰਥੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਿੰਦੀ ਡਿਪਾਰਟਮੈਂਟ ਇਨ ਕੋਲੈਬੋਰੇਸ਼ਨ ਵਿੱਚ ਪੰਜਾਬੀ ਕਰਕੇ ਅਸੀਂ ਗੁਰਦਿਆਲ ਸਿੰਘ ਦੇ ਉੱਤੇ ਇਸ ਤਰ੍ਹਾਂ ਦੇ ਕਾਰਜਕ੍ਰਮ ਕਰੀਏ, ਸਾਹਿਤ ਮਹੋਤਸਵ ਮਨਾਈਏ। ਤੇ ਕਿਉਂਕਿ ਜਦੋਂ ਸਾਡੀ ਯੂਨੀਵਰਸਿਟੀ ਦੀ ਪਹਿਲੀ ਵਾਰੀ ਬੁੱਕ ਐਗਜ਼ੀਬਿਸ਼ਨ ਹੋਈ ਸੀ ਉਹ ਗੁਰਦਿਆਲ ਸਿੰਘ ਜੀ ਨੇ ਇਨਾਗੁਰੇਟ ਕੀਤੀ ਸੀ। ਸਾਡੇ ਫਾਊਂਡਰ ਵਾਈਸ ਚਾਂਸਲਰ ਪ੍ਰੋਫੈਸਰ ਜੈਰੂਪ ਸਿੰਘ ਜੀ ਨੇ ਉਹਨਾਂ ਨੂੰ ਕਈ ਵਾਰ ਉੱਥੇ ਯੂਨੀਵਰਸਿਟੀ ਬੁਲਾਇਆ ਸੀ, ਟੀਚਰਸ ਨਾਲ ਰੂਬਰੂ ਕਰਾਇਆ ਸੀ, ਸਾਨੂੰ ਵੀ ਸਹੀ ਮਾਣ ਪ੍ਰਾਪਤ ਹੋਇਆ ਉਹਨਾਂ ਨੂੰ ਮਿਲਣ ਦਾ। ਸੋ ਸਾਡਾ ਅਨੁਵਾਦ ਦੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਗੁਰਦਿਆਲ ਸਿੰਘ ਹਿੰਦੀ ਜਗਤ ਦੇ ਆਪਣੇ ਲੇਖਕ ਨੇ ਤੇ ਇਹਨਾਂ ਦਾ ਸਮੁੱਚਾ ਸਾਹਿਤ ਜਿਹੜਾ ਹੈ ਹਿੰਦੀ ਵਿੱਚ ਉਪਲਬਧ ਅਸੀਂ ਕੋਸ਼ਿਸ਼ ਕਰਾਂਗੇ। ਸਰ, ਜੇ ਤੁਸੀਂ ਸਾਨੂੰ ਕਹੋਗੇ, ਸਾਡੇ ਜਿਹੜੇ ਜੇ ਅਸੀਂ ਪੰਜਾਬ ਦੇ ਹਾਂ, ਅਸੀਂ ਕਲਚਰ ਨੂੰ ਸਮਝਦੇ ਹਾਂ, ਸੋ ਅਸੀਂ ਇਸ ਤਰ੍ਹਾਂ ਟਰਾਂਸਲੇਸ਼ਨ ਦੇ ਵਿੱਚ ਹੈਲਪ ਕਰਾਂਗੇ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰਦਿਆਲ ਸਿੰਘ ਪ੍ਰਕੋਸ਼ਟ ਇੱਕ ਉੱਥੇ ਬਣੇ, ਗੁਰਦਿਆਲ ਸਿੰਘ ਚੇਅਰ ਦੀ ਤਰ੍ਹਾਂ, ਜਿੱਥੇ ਗੁਰਦਿਆਲ ਸਿੰਘ ਜੀ ਦਾ ਸਾਰਾ ਸਾਹਿਤ, ਉਹਨਾਂ ਦਾ ਜਿਹੜਾ ਜਿਵੇਂ ਸਰ ਨੇ ਦੱਸਿਆ ਕਿ ਉਹਨਾਂ ਦੀ ਇੱਕ ਚੀਜ਼ ਸਾਂਭ ਕੇ ਰੱਖੀ ਹੋਈ ਹੈ ਮਿਊਜ਼ੀਅਮ ਦੇ ਵਿੱਚ, ਉੱਥੇ ਵੀ ਡਿਸਪਲੇ ਕੀਤਾ ਜਾਵੇ, ਕਿਉਂਕਿ ਉਹ ਸੈਂਟਰਲ ਯੂਨੀਵਰਸਿਟੀ ਪੂਰੇ ਪੰਜਾਬ ਦੀ ਯੂਨੀਵਰਸਿਟੀ ਹੈ। ਤੇ ਅਸੀਂ ਚਾਹਾਂਗੇ ਕਿ ਉਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਸ਼ਖਸੀਅਤ ਦਾ ਸਾਰਾ ਸਾਹਿਤ, ਸਾਰਾ ਸਮੱਗਰੀ ਉਪਲਬਧ ਹੋਵੇ, ਜਿਹੜੇ ਬਾਹਰ ਦੇ ਵਿਦਿਆਰਥੀ ਆਉਣ ਉਹ ਰੂਬਰੂ ਹੋ ਸਕਣ ਤੇ ਉਹਨਾਂ ਦਾ ਜਿਹੜਾ ਰੂਬਰੂ ਹੋਣ ਦਾ ਪਹਿਲਾ ਤਰੀਕਾ ਹੈ ਉਹਨਾਂ ਦਾ ਸਾਹਿਤ, ਸਾਹਿਤ ਓਰੀਜਨਲ ਫਾਰਮ 'ਚ ਜਾਵੇ। ਇਹਦੇ ਵਾਸਤੇ ਹਿੰਦੀ ਭਾਸ਼ਾ ਯਾਨੀ ਦੇਵਨਾਗਰੀ ਲਿਪੀ ਇੱਕ ਵਧੀਆ ਮਾਧਿਅਮ ਹੈ। ਸੋ ਨਾਲ ਨਾਲ ਇਹਦੇ ਵਿੱਚ ਜਿਹੜਾ ਇੰਗਲਿਸ਼ ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਬੱਚੇ ਸਾਡੇ ਕੋਲ ਇੰਟਰਨੈਸ਼ਨਲ ਸਟੂਡੈਂਟਸ ਵੀ ਨੇ, ਸੋ ਹਿੰਦੀ ਤੇ ਇੰਗਲਿਸ਼ ਦੋਨਾਂ ਵਿੱਚ ਟਰਾਂਸਲੇਸ਼ਨ ਹੋਵੇ ਤੇ ਉਹਨਾਂ ਨੂੰ ਉਪਲਬਧ ਹੋਵੇ। ਤੇ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਕੋਸ਼ਿਸ਼ ਕਰਾਂਗੇ ਕਿ ਅਸੀਂ ਗੁਰਦਿਆਲ ਸਿੰਘ ਜੀ ਦੇ ਉੱਤੇ ਨਵੇਕਲੀ ਰਿਸਰਚ ਕਰਕੇ ਹਿੰਦੀ ਦੇ ਵਿੱਚ ਕੁਝ ਕੰਟਰੀਬਿਊਟ ਕਰ ਸਕੀਏ ਜੀ। ਬਹੁਤ ਬਹੁਤ ਧੰਨਵਾਦ।